ਸਮੂਹ ਨਗਰ ਨਿਵਾਸੀ ਜੋਧਪੁਰ ਮੇਰੀਆਂ ਭੈਣਾਂ ਮੇਰੀਆਂ ਮਾਵਾਂ ਮੇਰੇ ਵੀਰ ਮੇਰੇ ਬਜ਼ੁਰਗ ਬਾਬੇ ਸਾਰੇ ਗੱਜ ਕੇ ਫਤੇ ਦੀ ਸਾਂਝ ਪਾਈਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਜੋ ਤੁਸੀਂ ਸਾਰੇ ਜਾਣੇ ਆਪਣੀ ਕੀਮਤੀ ਸਮੇਂ ਜੋ ਸਮਾਂ ਕੱਢ ਕੇ ਸਾਡੇ ਵਿਚਾਰ ਸੁਣਨ ਦੇ ਲਈ ਇੱਥੇ ਇਕੱਤਰ ਹੋਏ ਤੁਹਾਨੂੰ ਵੀ ਪਤਾ ਹੈ ਕਿ ਤੁਹਾਡੇ ਬਰਨਾਲੇ ਦੀਆਂ ਜਿਮਨੀ ਚੋਣਾਂ ਨੇ ਤੇ ਉਸੇ ਦੇ ਸੰਦਰਭ ਦੇ ਵਿੱਚ ਅੱਜ ਅਸੀਂ ਤੁਹਾਡੇ درمیان حاضر ਹੋਏ ਹਾਂ ਹਰ ਪਾਰਟੀ ਦੇ ਵੱਖ-ਵੱਖ ਉਮੀਦਵਾਰ ਉਹਨਾਂ ਦੇ ਨੁਮਾਇੰਦੇ ਤੁਹਾਡੇ ਪਿੰਡਾਂ ਦੇ ਵਿੱਚ ਆ ਰਹੇ ਨੇ ਪਹਿਲਾਂ ਤਾਂ ਮੈਂ ਇਹ ਕਹਾਂਗੀ ਕਿ ਜੇ ਤੁਸੀਂ ਸਾਰਿਆਂ ਨੂੰ ਜਰੂਰ ਸੁਣਨ ਜਾਓ ਉਹਨਾਂ ਦੇ ਕੀ ਵਿਚਾਰ ਤਾਰ

ਵਾਦੇ ਕੀਤੇ ਸੀ ਕਿ ਅਸੀਂ ਪੰਜਾਬ ਨੂੰ ਕਰਜ਼ਾ ਮੁਕਤ ਕਰਨ ਦਾ ਇੱਕ ਰੋਡਮੈਪ ਤਿਆਰ ਕਰੀ ਬੈਠੇ ਹਾਂ ਅਸੀਂ 20000 ਕਰੋੜ ਰੁਪਇਆ ਇਧਰੋਂ ਲੈ ਆਉਣੇ 50000 ਕਰੋੜ ਰੁਪਇਆ ਇਧਰੋਂ ਲੈ ਆਉਣੇ ਤੇ ਸਾਰਾ ਪੈਸਾ ਅਸੀਂ ਪੰਜਾਬ 'ਚ ਇਨਵੈਸਟ ਕਰਨਾ ਪਰ ਭਰਾਵੋ ਮੇਰੀਓ ਦੁਬਈ ਸੇ ਇਹਨਾਂ ਨੇ ਆਪਣੇ ਘਰ ਪਰਲੇ ਆ ਤੇ ਜਦੋਂ ਖੋਦੇ ਘਰ ਪਰਲੇ ਤਾਂ ਹੁਣ ਆਪਣੇ ਸਹੁਰਿਆਂ ਦੇ ਆਪਣੇ ਰਿਸ਼ਤੇਦਾਰਾਂ ਦੇ ਘਰ ਪਰਨ ਵਾਲ ਹੋ ਗਏ ਇਹ ਹਾਲਾਤ ਇਹਨਾਂ ਨੇ ਅੱਜ ਸਾਡੇ ਪੰਜਾਬ ਦੇ ਕਰਕੇ ਰੱਖਦੇ ਇਹ ਕਹਿੰਦੇ ਸੀ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਪਾਰਟੀ ਬਣਾਇਆ ਜੀ ਉਹ ਪੈਸਾ ਕਿੱਥੋਂ ਗਿਆ ਸਾਡੇ ਪੰਜਾਬ ਦੇ ਕਿਸਾਨਾਂ ਦੇ ਘਰਾਂ ਚੋਂ ਸਾਡੇ ਪੰਜਾਬ ਦੇ ਮਜ਼ਦੂਰਾਂ ਦੇ ਘਰਾਂ ਚੋਂ ਅੱਜ ਤੁਸੀਂ ਸਾਡੇ ਹਾਲ ਵੇਖ ਲੋ ਜੀ ਅਸੀਂ ਕਿਸਾਨ

ਪੰਜਾਬ ਓਏ ਅੱਖਾਂ ਮੂਰੇ ਮਰੀ ਜਾਂਦਾ ਕਾਸ ਤੋਂ ਪੰਜਾਬ ਓਏ ਅੱਜ ਸਾਡਾ ਪੰਜਾਬ ਸਾਡੀਆਂ ਅੱਖਾਂ ਸਾਹਮਣੇ ਖਤਮ ਹੋ ਰਿਹਾ ਚਿੱਟੇ ਨਸ਼ੇ ਦੇ ਹਮਦਵਾਦ ਨੇ ਪੰਜਾਬ ਦੀ ਜਵਾਨੀ ਨੂੰ ਸਿਵਿਆਂ ਦਾ ਧੂਆ ਬਣਾ ਕੇ ਉਡਾਤਾ ਹੈ ਅੱਜ ਕਿਸਾਨੇ ਕਹਿ ਰਹੇ ਸੀ ਕਿ ਮੰਡੀਆਂ ਦੇ ਵਿੱਚੋਂ ਸਾਡੀ ਫਸਲ ਚੱਕ ਲੋ ਅਸੀਂ ਹੈਰਾਨ ਹੋ ਗਏ ਅਸੀਂ ਪਰੇਸ਼ਾਨ ਹੋ ਗਏ ਆ ਜਿਹੜੀ ਸਰਕਾਰ ਜਿਹੜੇ ਮੁੱਖ ਮੰਤਰੀ ਸਾਹਿਬ ਖੁਦ ਨੂੰ ਕਿਸਾਨਾਂ ਦਾ ਮਸੀਹਾ ਦੱਸਦੇ ਸੀ ਕਿ ਮੈਂ ਪਿੰਡਾਂ ਦਾ ਮੁੰਡਾ ਮੈਨੂੰ ਕਿਸਾਨਾਂ ਮਜ਼ਦੂਰਾਂ ਦੇ ਦੁੱਖ ਦਰਦ ਪਤਾ ਪਰ ਆ ਜੋ ਸਰਕਾਰ ਦੇ ਗੰਨ ਤੇ ਝੂੰਕ ਤੱਕ ਨਹੀਂ ਸਿਰ ਕਰੀ ਕਾਰਨ ਨਕਾਰਤਾ ਅੱਜ ਲੋਕ ਆਪ ਦੇ ਮੂੰਹੋਂ ਇਹ ਗੱਲਾਂ ਕਹਿ ਰਹੇ ਆ ਕਿ ਇਹਨਾਂ ਨਾਲੋਂ ਤਾਂ ਕਾਲੀ ਤੇ ਕਾਂਗਰਸੀ ਹੀ ਚੰਗੇ ਸੀ ਤੁਸੀਂ ਵੇਖ ਲਓ ਫਿਰ ਇਹਨਾਂ ਦਾ ਕਾਰਜਕਾਲ ਆਉਣ ਵਾਲੇ 2.5 ਸਾਲਾਂ 'ਚ ਕਿਵੇਂ ਰਹੇਗਾ ਸੋ ਇਹ ਸਾਡੇ ਹਾਲਾਤਾਂ ਦੇ ਵਿੱਚੋਂ ਇਸ ਮੰਦਹਾਲੇ ਦੇ ਵਿੱਚੋਂ ਪੰਜਾਬ ਨੂੰ ਕੱਢਣ ਲਈ ਜੇ ਅੱਜ ਸਾਨੂੰ ਪੰਜਾਬ ਦੇ ਵਿੱਚ ਖੇਤਰੀ ਪਾਰਟੀ ਨੂੰ ਮਜ਼ਬੂਤ ਕਰਨ ਦੀ ਲੋੜ ਹੈ ਔਰ ਇਸ ਵਾਰ ਇੱਕੋ ਇੱਕ ਖੇਤਰੀ ਪਾਰਟੀ ਸ਼ੋ ਚੋੜਾ ਲੜ ਰਹੀ ਆ ਔਰ ਪਾਰਟੀ ਦੇ ਵੱਲੋਂ ਉਮੀਦਵਾਰ ਨੇ ਸਰਦਾਰ ਗੋਬਿੰਦ ਸਿੰਘ ਸੰਧੂ ਜੀ ਤੁਹਾਨੂੰ ਇਹ ਤਾਂ ਸਾਰਿਆਂ ਨੂੰ ਪਤਾ ਹੈ ਕਿ ਸਰਦਾਰ ਜਗਤ ਸਿੰਘ ਮਾਨ ਜੀ ਦੇ ਦੋਤੇ ਨੇ ਉਸ ਤੋਂ ਵੀ ਇੱਕ ਵੱਖਰਾ ਪੱਖ ਹੈ ਜੀ ਇਹ ਸਾਡੇ ਸ਼ਹੀਦ ਤਨਤਨ ਬਾਬਾ ਦੀਪ ਸਿੰਘ ਜੀ ਦੀ ਨੌਵੀਂ ਪੀੜੀ ਦੇ ਵਿੱਚੋਂ ਨੇ ਉਹ ਪਰਿਵਾਰ ਜਿਨੇ ਸਾਡੀ ਕੌਮ ਲਈ ਸੰਘਰਸ਼ ਕੀਤਾ ਸਾਡੀ ਬਚਾਉਣਾ ਇਸ ਉਦੇਸ਼ ਨੂੰ ਲੈ ਕੇ ਸੁਮੰਤਰ ਨੂੰ ਲੈ ਕੇ ਅੱਜ ਤੁਹਾਡੇ ਲੋਕਾਂ ਦੇ ਵਿੱਚ ਵਿੱਚ ਰਹੇ ਨੇ ਜੀ ਮੈਂ ਬੇਨਤੀ ਕਰਦੇ ਆ ਕਿ ਅੱਜ ਸਰਦਾਰ ਗੋਪਿੰਦ ਸਿੰਘ ਸੰਧੂ ਜੀ ਨੂੰ ਸ਼੍ਰੋਪਣੀ ਅਕਾਲੇ ਦਾ ਲੰਮਰਤ ਸਰੂ ਤੁਹਾਡੇ ਵਰਗੇ ਮਿਹਤ ਕਸ਼ ਲੋਕਾਂ ਦੇ ਸਾਥ ਦੀ ਲੋੜ ਹੈ ਜੀ ਤੁਸੀਂ ਸਾਰੇ ਜਾਣੇ ਇਕੱਤਰ ਹੋ ਕੇ ਸਾਡਾ ਖਾਤ ਦੇਓ ਸਾਡਾ ਚੋਣ ਨਿਸ਼ਾਨ ਬਾਲਤੀ ਹੈ ਜਿਸ ਤੁਸੀਂ ਆਪਣੇ ਆਸ਼ੀਰਵਾਦ ਨਾਲ ਵੋਟਾਂ ਨਾਲ ਪਿਆਰ ਦੇ ਨਾਲ ਤੁਸੀਂ ਸਾਡੀ ਬਾਲਤੀ ਨੂੰ ਭਰਦੇ ਜਾਤ ਦੇ ਹੱਕਾਂ ਲਈ ਖੜਨਾ ਸੋ ਸਾਡੀਆਂ ਇਨੀਆਂ ਕਬੀਨਤੀਆਂ ਪ੍ਰਵਾਨ ਕਰਿਓ ਗੱਜ ਕੇ ਫਤਿਹ ਦੀ ਸਾਂਝ ਪਾディー ਵਾਹੇ ਗੁਰਜੀ